ਜੇ ਤਾਈ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਤੇ ਤੁਹਾਨੂੰ ਛੱਡਣਾ ਨਹੀਂ ਹੈਗਾ ਤੇ ਨਾਲੇ ਹੋਰ ਵੀ ਗੱਲਾਂ ਕਰਨਗੇ। ਤੇ ਤੁਸੀਂ ਨਾ ਪੈਸੇ ਆਪਣੇ ਕੋਲ ਰੱਖੋ।
ਮੰਮੀ, ਮੈਂ ਤਾਂ ਲੜ ਨਹੀਂ ਡਈ, ਮੈਂ ਤਾਂ ਤੁਹਾਨੂੰ ਮੰਮੀ ਜੀ ਮੰਮੀ ਜੀ ਕਰਨ ਡਈ ਆ, ਪਰ ਤੁਸੀਂ ਗੱਲਾਂ ਹੋਰ ਕਰਨ ਡੇ ਹੋ। ਤੁਸੀਂ ਤੇ ਮੰਮੀ ਹਵਾ ਨੂੰ ਤਲਵਾਰਾਂ ਮਾਰਨ ਡੇ ਹੋ।
ਆਹੇ ਆਹ ਕੁੜੀ ਚੜਾਊਗੀ ਚੰਦ। ਮੇਰਾ ਸ਼ੱਕ ਠੀਕ ਹੀ। ਉਸ ਤਰ੍ਹਾਂ ਤੇ ਮੇਰੀ ਕਿਸੇ ਨੇ ਮੰਨਣੀ ਨਹੀਂ। ਫੋਨ ਲਿਆ ਕੇ ਇਹਨਾਂ ਦੀ ਵੀਡੀਓ ਬਣਾਉਣੀ ਆ, ਉਹ ਇਹਦੇ ਪਿਓ ਨੂੰ ਵਿਖਾਉਂਗੀ। ਇਹਦੇ ਮੁੰਡਾ ਬਹੁਤਾ ਹੀ ਵੱਧ ਗਿਆ ਵਾ, ਘਰ ਹੀ ਪਹੁੰਚ ਗਿਆ ਵਾ। ਅੱਜ ਇਹਨਾਂ ਦੀ ਸੱਚਾਈ ਸਾਹਮਣੇ ਆਊਗੀ, ਹੁਣ ਤਾਂ ਨਹੀਂ ਮੁੱਕਰ ਸਕਦੇ।
ਉਦਾਂ ਧਿਆਨ ਤੇ ਹੁਣ ਰੱਖਿਆ ਤੁਸੀਂ।
ਉਹ ਤੇ ਅਸੀਂ ਰੱਖਣ ਹੀ ਦੇ ਆ।
ਠੀਕ ਆ, ਚਲੋ ਠੀਕ ਆ, ਚੱਲਦਾ।
ਐਵੇਂ ਹੀ ਬਿਨਾਂ ਮਤਲਬ ਤੋਂ ਹੀ ਬਹਾਨਾ ਹੀ ਬਸ ਚਾਹੀਦਾ ਹੁੰਦਾ ਵਾ ਕਿ ਮੈਂ ਗੱਲ ਕਰਕੇ ਪੁੱਛ ਲਾਂ ਵੀ ਕੀ ਹਾਲ ਆ। ਇਹਨੂੰ ਤੇ ਕਿਸੇ ਨੇ ਕੁਝ ਕਹਿਣਾ ਨਹੀਂ ਆ, ਗੱਲਾਂ ਤੇ ਲੋਕਾਂ ਨੇ ਮੈਨੂੰ ਕਰਨੀਆਂ ਵਾ ਨਾ। ਆਪਣੇ ਆਪ ਬੰਦੇ ਨੂੰ ਸੋਚਣਾ ਚਾਹੀਦਾ ਵਾ ਵੀ ਇਕੱਲੀ ਕੁੜੀ, ਮੈਂ ਨਾ ਇਹਨਾਂ ਕੋਈ ਗੱਲ ਕਰਾਂ, ਕੁਛ ਕਹਿ ਵੀ ਨਹੀਂ ਸਕਦੇ।
ਉਸ ਤਰ੍ਹਾਂ ਤੇ ਮੰਨਦੀ ਨਹੀਂ ਆ। ਹੁਣ ਮੈਂ ਸਬੂਤ ਬਣਾ ਲਿਆ ਨਾ, ਆਉਂਦਾ ਨਾ ਰਛਪਾਲ ਆ, ਉਹਨੂੰ ਆਨੇ ਵੀ ਵੇਖ ਲੈ ਆਪਣੀ ਕੁੜੀ ਦੀਆਂ ਕਰਤੂਤਾਂ।
ਅੱਛਾ, ਘੁੰਮਣ ਗਏ ਤੁਸੀਂ? ਨਹੀਂ ਯਾਰ, ਅਸੀਂ ਘੁੰਮਣ ਨਹੀਂ ਗਏ। ਤੈਨੂੰ ਪਤਾ ਤਾਂ ਹੈਗਾ ਸਾਡੇ ਘਰ ਦਾ ਨਹੀਂ ਸਰਦਾ, ਅਸੀਂ ਘੁੰਮਣ ਕਿੱਥੇ ਜਾਣਾ ਸੀ। ਤੇ ਉਤੋਂ ਡੈਡੀ ਵੀ ਨਹੀਂ ਨਾ ਠੀਕ ਰਹੇ। ਆਹੋ, ਤੈਨੂੰ ਮੈਂ ਦੱਸਿਆ ਤਾਂ ਹੈਗਾ ਸੀ ਕਿ ਡੈਡੀ ਨੂੰ ਕੀ ਹੋਇਆ। ਹੁਣ ਫੇਰ ਪੁੱਛਣ ਡੈ ਪਈ ਡੈਡੀ ਨੂੰ ਕੀ ਹੋਇਆ। ਠੀਕ ਨਹੀਂ ਡੈਡੀ, ਡਿੱਗ ਪਏ ਸੀਗੇ। ਚੱਲ ਨਵ ਦੀਦੀ ਆ ਗਈ, ਮੈਂ ਤੇਰੇ ਨਾਲ ਨਾ ਬਾਅਦ ਚ ਗੱਲ ਕਰਦੀ ਆ। ਚੱਲ ਠੀਕ।
ਕਿਹਦੇ ਨਾਲ ਡਈ ਹਾਂ ਗੱਲ ਕਰਨ?
ਦੀਦੀ, ਉਹ ਜਿਹੜੀ ਮੇਰੀ ਸਹੇਲੀ ਨਹੀਂ ਸੀ ਰਮਨ, ਉਹਦਾ ਫੋਨ ਆਉਣ ਡਿਆ ਸੀ। ਕਹਿਣ ਡੀਆਂ ਹਾਂ ਕਿ ਅਸੀਂ ਛੁੱਟੀਆਂ ਵਿੱਚ ਘੁੰਮਣ ਗਈਆਂ ਵਾਂ, ਸ਼ਿਮਲੇ ਗਈਆਂ ਅਗਲੀਆਂ। ਤੇ ਸਾਡੀ ਕਿਸਮਤ ਵੇਖ ਲਓ, ਛੁੱਟੀਆਂ ਹੋਈਆਂ ਨਾ ਹੋਈਆਂ ਇੱਕ ਬਰਾਬਰ ਹੀ ਆ। ਅਸੀਂ ਇੱਥੇ ਹੀ ਰੁਲਣਾ ਵਾ, ਅਸੀਂ ਵੀ ਕਿਤੇ ਘੁੰਮ ਆਉਂਦੇ। ਹੁਣ ਇੰਨੀ ਗਰਮੀ ਪੈਣ ਡਈ ਸੀ ਤੇ ਉਹ ਠੰਡੇ ਠੰਡੇ ਮੌਸਮ 'ਚ ਸ਼ਿਮਲੇ ਘੁੰਮਣ ਡੀਆਂ ਨੇ।
ਸਮਣ, ਗੱਲ ਤੇ ਉਦਾਂ ਤੇਰੀ ਸਹੀ ਆ, ਘੁੰਮਣ ਨੂੰ ਤੇ ਸਾਰਿਆਂ ਦਾ ਦਿਲ ਕਰਦਾ ਵਾ, ਪਰ ਆਪਣਾ ਨਾ ਘਰ ਵੇਖ ਕੇ ਤੁਰਨਾ ਪੈਂਦਾ ਵਾ। ਅਗਲਿਆਂ ਤੋਂ ਹੈਗੇ ਨੇ ਤੇ ਉਹ ਚਲ ਗਈਆਂ ਵਾ, ਤੇ ਆਪਾਂ ਕਿੱਥੋਂ ਚੱਲ ਜਾਣਾ ਸੀ? ਤੂੰ ਹਿਸਾਬ ਲਾ ਹਾਂ, ਆਪਣਾ ਤੇ ਮਸਾਂ ਘਰ ਦਾ ਹੀ ਚੱਲਦਾ ਵਾ। ਹੁਣ ਕਿੰਨੇ ਦਿਨਾਂ ਬਾਅਦ ਅੱਜ ਡੈਡੀ ਗਏ ਨੇ ਡਿਊਟੀ ਤੇ।
ਹਾਂ, ਇਹ ਤੇ ਗੱਲ ਹੈਗੀ ਆ, ਪਰ ਫਿਰ ਵੀ ਸਾਡੀ ਕਿਸਮਤ ਕਿੱਡੀ ਖਰਾਬ ਆ ਕਿ ਅਸੀਂ ਛੁੱਟੀਆਂ ਵਿੱਚ ਘੁੰਮਣ ਵੀ ਨਹੀਂ ਜਾ ਸਕਦੇ, ਇੱਥੋਂ ਤੱਕ ਕਿ ਆਪਣੇ ਨਾਨਕੇ ਵੀ ਨਹੀਂ ਜਾ ਸਕਦੇ, ਘਰ 'ਚ ਹੀ ਬੱਝੀਆਂ ਰਹਿੰਦੀਆਂ।
ਸਮਣ, ਕੋਈ ਨਹੀਂ, ਤੂੰ ਇੰਨੀ ਦੁਖੀ ਨਾ ਹੋ, ਕੋਈ ਗੱਲ ਨਹੀਂ, ਸਾਰੇ ਟਾਈਮ ਆਉਂਦੇ ਨੇ ਬੰਦੇ ਤੇ। ਜੇ ਮਾੜਾ ਟਾਈਮ ਆਉਂਦਾ ਵਾ ਨਾ ਤੇ ਚੰਗਾ ਟਾਈਮ ਵੀ ਆਉਂਦਾ ਵਾ।
ਤੂੰ ਨਾ ਐਵੇਂ ਹਰ ਵਕਤ ਇਦਾਂ ਦੀਆਂ ਗੱਲਾਂ ਨਾ ਸੋਚਿਆ ਕਰ। ਕਿਸੇ ਵੱਲ ਵੇਖ ਕੇ ਥੋੜੀ ਆ, ਹੁਣ ਆਹ ਆਪਣਾ ਵੀ ਚਪੇੜਾਂ ਮਾਰ ਮਾਰ ਮੂੰਹ ਲਾਲ ਕਰ ਲੈਣਾ ਵਾ। ਜਿੰਨੇ ਕੁ ਜੋਗੇ ਹੈਗੇ ਆਪਾਂ ਓਨਾ ਹੀ ਕਰ ਸਕਦੇ ਆ।
ਹੁਣ ਡੈਡੀ ਮੈਨੂੰ ਕਹਿਣ ਡੇ ਸੀ ਕਿ ਝੋਨਾ ਵੀ ਲੱਗਣ ਵਾਲਾ ਵਾ, ਉਹ ਵੀ ਬੰਦਿਆਂ ਦਾ ਕਹਿੰਦੇ ਅੱਜ ਆਉਂਦਾ ਪਤਾ ਕਰਕੇ ਆਊਂਗਾ। ਤੇ ਹੁਣ ਪਾਣੀ ਤੇ ਲੱਗ ਗਏ ਸੀ ਕਿ ਸ਼ਾਇਦ ਕੱਦੂ ਹੋਣ ਵਾਲਾ ਹੋ ਗਿਆ ਹੋਵੇ, ਤੇ ਹੁਣ ਆਣ ਕੇ ਕਿਸੇ ਨੂੰ ਕਹਿਣਗੇ ਕਿ ਸਾਡਾ ਕੱਦੂ ਵੀ ਕਰ ਜਾ, ਤੇ ਅਸੀਂ ਚਾਹ ਪਾਣੀ ਬਸ ਇਹੋ ਜੋਗੇ ਰਹਿ ਗਏ ਆ। ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਕਿ ਜੇ ਅਸੀਂ ਘੁੰਮਣ ਜਾਂਦੇ, ਸਾਡੀ ਵੀ ਜ਼ਿੰਦਗੀ ਉਹਨਾਂ ਵਰਗੀ ਹੁੰਦੀ, ਸਾਡੀਆਂ ਸਹੇਲੀਆਂ ਵਰਗੀ, ਜਿੰਨੀ ਵਧੀਆ ਉਹਨਾਂ ਦੀ ਜ਼ਿੰਦਗੀ ਆ, ਮਾਂ ਬਾਪ ਦੇ ਸਿਰ ਤੇ ਨਜ਼ਾਰੇ ਲੈਣ ਡੇ, ਤੇ ਇੱਕ ਸਾਡੀ ਮਾਂ ਛੱਡ ਗਈ ਤੇ ਉੱਤੋਂ ਸਾਡਾ ਆਹ ਹਾਲ ਹੋਇਆ ਪਿਆ ਆ।
ਸਮਣ, ਐਵੇਂ ਇੰਨੀ ਫਿਕਰ ਨਾ ਕਰਿਆ ਕਰ। ਜਿੰਨੇ ਚ ਰੱਬ ਰੱਖੇ ਨਾ, ਓਨੇ ਚ ਹੀ ਰਹਿਣਾ ਪੈਂਦਾ ਵਾ। ਜੇ ਬੰਦੇ ਦੇ ਹੱਸ ਵਸ ਹੋਏ ਨਾ, ਤੇ ਬੰਦਾ ਤੇ ਬੜਾ ਕੁਝ ਕਰਨ ਨੂੰ ਫਿਰਦਾ ਵਾ, ਪਰ ਸਾਡੇ ਸੋਚਿਆ ਕੁਝ ਨਹੀਂ ਹੁੰਦਾ। ਨਾਲੇ ਇਹ ਵਾ ਕਿ ਦੁੱਖ ਤੇ ਬਥੇਰਾ ਹੁੰਦਾ ਵਾ, ਮਾਂ ਪਿਓ ਦੀ ਤੇ ਸਦਾ ਲੋੜ ਹੁੰਦੀ ਆ, ਪਰ ਹੁਣ ਕੁਝ ਕਰ ਵੀ ਨਹੀਂ ਨਾ ਸਕਦੇ ਅਸੀਂ। ਰੱਬ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਦੀਦੀ, ਗੱਲ ਤੇ ਤੁਹਾਡੀ ਸਹੀ ਆ, ਤੇ ਤੁਸੀਂ ਇੰਨਾ ਟਾਈਮ ਲਾਏ ਜੇ, ਫੇਰਨ ਤੇ ਇੱਕ ਮਾੜਾ ਜਿਹਾ ਝਾੜੂ ਹੀ ਗਏ ਸੀ।
ਟਾਈਮ ਸਮਣ ਕੀ ਲੱਗਣਾ ਸੀ? ਮੈਂ ਨਾ ਜਦੋਂ ਆਉਣ ਲੱਗੀ ਝਾੜੂ ਫੇਰ ਕੇ, ਤੇ ਉਹ ਵੱਛੀ ਬੱਝੀ ਸੀ ਧੁੱਪੇ, ਉਹਨੂੰ ਧੁੱਪ ਆ ਗਈ ਸੀ ਤੇ ਮੈਂ ਚੱਲ ਉਹਨੂੰ ਪਾਣੀ ਪੂਣੀ ਡਾਹ ਕੇ ਨਾ ਤੇ ਅੰਦਰ ਕਰ ਹੀ ਜਾਨੀ ਆ, ਤਾਂ ਕਰਕੇ ਮੈਨੂੰ ਇੰਨਾ ਟਾਈਮ ਲੱਗ ਗਿਆ ਸੀ।
ਚਲੋ ਉਹ ਤੇ ਕੋਈ ਗੱਲ ਨਹੀਂ, ਤੇ ਉਹ ਜਿਹੜੀ ਸਬਜ਼ੀ ਧਰ ਕੇ ਗਏ ਹੋ, ਉਹ ਸਾਰੀ ਥੱਲੇ ਲੱਗ ਚੱਲੀ ਸੀ।
ਮੈਨੂੰ ਚੇਤਾ ਹੀ ਭੁੱਲ ਗਿਆ ਉਹਦਾ।
ਹੁਣ ਕਿੱਥੇ ਚੱਲੇ ਹੋ? ਮੈਂ ਸਿਲੰਡਰ ਬੰਦ ਕਰਤਾ ਵਾ। ਮੈਨੂੰ ਦੱਸ ਤੇ ਜਾਂਦੇ ਕਿ ਮੈਂ ਸਬਜ਼ੀ ਧਰੀ ਆ, ਮੈਨੂੰ ਸਮੈਲ ਆਈ ਤੇ ਫਿਰ ਮੈਂ ਜਾ ਕੇ ਵੇਖਿਆ। ਜੇ ਮੈਂ ਨਾ ਨਾ ਵੇਂਹਦੀ ਤੇ ਅਚਾਰ ਨਾਲ ਖਾਣੀ ਪੈਣੀ ਸੀ। ਤੁਹਾਨੂੰ ਪਤਾ ਵੀ ਹੈਗਾ ਕਿ ਮੈਂ ਅਚਾਰ ਨਾਲ ਖਾਂਦੀ ਨਹੀਂ ਆ, ਫਿਰ ਵੇਖਣਾ ਸੀ ਮੂੰਹ ਵੱਲ।
ਤੇ ਚੱਲ ਚੰਗਾ ਕੀਤਾ ਨਾ ਸਗੋਂ ਬੰਦ ਕਰਤੀ ਆ, ਮੁੜ ਕੇ ਤੂੰ ਮੇਰੇ ਨਾਲ ਹੀ ਔਖੀ ਹੋਈ ਜਾਣਾ ਸੀ ਵੀ ਦੀਦੀ ਸਾਰਾ ਕਸੂਰ ਹੀ ਤੁਹਾਡਾ ਵਾ।
ਹੋਰ ਤੁਹਾਡਾ ਹੀ ਕੱਢਣਾ ਸੀ ਤੇ ਗਲਤੀ ਵੀ ਤੇ ਤੁਹਾਡੀ ਸੀ। ਚਲੋ ਆ ਜਾਓ ਹੁਣ ਖਾਈਏ ਰੋਟੀ।
ਚਾਚਾ ਜੀ।
ਓ ਬੱਲੇ ਲਵ, ਕਿੱਦਾਂ ਪੁੱਤ?
ਵਧੀਆ ਚਾਚਾ ਜੀ, ਠੀਕ ਠਾਕ।
ਠਾਕ?
ਹਾਂਜੀ, ਹਾਂਜੀ। ਕਿੱਧਰੋਂ ਮਾਰਿਆ ਚੱਕਰ?
ਮੈਂ ਗਿਆ ਸੀ ਡਿਊਟੀ ਤੇ।
ਅੱਛਾ।
ਤੇ ਉਹ ਸਵੇਰੇ ਸਗੋਂ ਫੋਨ ਕਰ ਲੈਂਦਾ, ਚੰਗਾ ਰਹਿਣਾ ਸੀ, ਫੋਨ ਕੀਤਾ ਨਹੀਂ ਤੇ ਅੱਜ ਛੁੱਟੀ ਸੀ।
ਓਹੋ, ਫੇਰਾ ਹੀ ਪਿਆ ਫਿਰ।
ਫੇਰਾ ਹੀ ਪਿਆ ਉਹ।
ਚਲੋ ਵਧੀਆ, ਇਹ ਆ ਵੀ ਅੱਜ ਪਹਿਲਾ ਦਿਨ ਹੀ ਆ ਨਾ?
ਆਹੋ, ਅੱਜ ਪਹਿਲੇ ਦਿਨ ਹੀ ਗਿਆ।
ਠੀਕ ਹੈ, ਠੀਕ ਹੈ, ਸ਼ੁਕਰ ਆ ਮਾਲਕ ਦਾ। ਇਹ ਆ ਵੀ ਨਾਲੇ ਕੰਮ ਧੰਦੇ ਚਾਚਾ ਜੀ ਜਾਵਾਂਗੇ, ਬੰਦੇ ਦਾ ਮਨ ਹੋਰ ਦਾ ਹੋਰ ਰਹਿੰਦਾ ਵਾ।
ਉਹ ਮੰਜੀ ਤੇ ਪੈ ਪੈ ਵੀ ਥੱਕ ਗਏ ਯਾਰ, ਨਹੀਂ ਪਿਆ ਜਾਂਦਾ ਇੰਨਾ। ਹਾਂਜੀ। ਨਾਲੇ ਮਾੜਾ ਮੋਟਾ ਚੱਲਣ ਲਾਇਕ ਹੋ ਗਏ, ਹੁਣ ਕੰਮ ਕਾਰ ਕਰਾਂਗੇ ਤੇ ਗਾਂਹ ਘਰ ਤੁਰਨਾ।
ਘਰ ਤੁਰਨਾ, ਨਾਲੇ ਇਹ ਆ ਵੀ ਬਾਹਰ ਅੰਦਰ ਫਿਰਿਆ ਤੁਰਿਆ ਬੰਦੇ ਦਾ ਮਨ ਹੋਰ ਦਾ ਹੋਰ, ਤੇ ਨਾਲੇ ਕੋਈ ਮਹੀਨੇ ਬਾਅਦ ਕੁਝ ਆਉਣਾ ਹੀ ਆ।
ਬਿਲਕੁਲ, ਬਿਲਕੁਲ।
ਹਾਂਜੀ, ਆਂਦਾ ਤੇ ਨਹੀਂ ਕੋਈ, ਪਰ ਅੱਜ ਤੁਸੀਂ ਕਹਿੰਦੇ ਫਿਰ ਛੁੱਟੀ ਆ।
ਅੱਜ ਛੁੱਟੀ ਸੀ ਤੇ ਉਹ ਪਤਾ ਲੱਗਾ ਪਹਿਲੇ, ਸਗੋਂ ਐਵੇਂ ਵਾਧੂ ਦਾ ਤੇਲ ਫੂਕ ਘਰ ਨੂੰ ਆ ਗਏ ਆ।
<laughs> ਚਲੋ ਜਿਹੜਾ ਚੱਕਰ ਪੈਂਦਾ ਸੀ ਉਹ ਪੂਰਾ ਕਰ ਆਏ ਆ।
ਆਹ, ਉਹ ਕਰ ਰਹੇ ਆ।
ਚਲੋ ਚਾਚਾ ਜੀ, ਇੰਨਾ ਤੇ ਹੈ ਨਾ, ਸ਼ਹਿਰ ਦੀ ਤਾਂ ਰੌਂਡੀ ਸ਼ੌਂਡੀ ਮਾਰ ਆਏ।
ਰੌਂਡੀ ਜਿਹੜੀ ਆ ਨਾ, ਉਹ 150 ਚ ਪਈ ਆ।
<laughs> ਚਲੋ ਕੋਈ ਗੱਲ ਨਹੀਂ, ਹੱਸਣ ਡੇ, ਕੀ ਕਰਨਾ ਫਿਰ, ਹਨਾ?
ਚਲੋ।
ਤੇ ਤੁਸੀਂ ਏਦਾਂ ਕਰਿਆ ਕਰੋ ਹਾਂ, ਆਪੋ ਚ ਥੋੜਾ ਕਨੈਕਟ ਰੱਖਿਆ ਕਰੋ, ਜਿਹੜੇ ਇਕੱਠੇ ਕੰਮ ਕਰਦੇ ਜੇ, ਪਤਾ ਲੱਗ ਜਾਂਦਾ ਇੱਕ ਦੂਜੇ ਨੂੰ ਜੇ ਮੰਨ ਲਓ।
ਉਹ ਛੁੱਟੀਆਂ ਦਾ ਕਰਕੇ ਹੋ ਗਿਆ ਨਾ, ਉਸ ਤਰ੍ਹਾਂ ਤੇ ਬੰਦਾ ਪਤਾ ਹੀ ਹੁੰਦਾ ਕਿ ਇੱਕ ਛੁੱਟੀ ਹੈਗੀ ਆ ਜਾਂ ਨਹੀਂ। ਹਾਂ। ਹੁਣ ਪਹਿਲੇ ਦਿਨ ਗਿਆ ਹਾਂ, ਪਤਾ ਨਹੀਂ ਇਹ ਚੀਜ਼ ਦਾ। ਹਾਂ। ਤੇ ਚੱਲ ਆ ਗਏ ਆ, ਹੁਣ ਮਾਲ ਡੰਗਰ ਨੂੰ ਵੇਖਦੇ ਆ ਹੁਣ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਹੋਰ ਝੋਨਾ ਝੋਨਾ ਲਾ ਲਿਆ?
ਵਧੀਆ ਵਾ, ਮੈਂ ਵੀ ਚੱਲਿਆ ਹਾਂ ਪੈਲੀ ਨੂੰ ਚੱਕਰ ਮਾਰਨ, ਮੈਂ ਮਾਰ ਮੂਰ ਕੇ ਆਉਣਾ ਜਰਾ ਵੱਟ ਬੰਨੇ ਵੇਖ ਕੇ। ਤੇ ਨਾਲੇ ਉਹ ਤੁਹਾਡੇ ਲਵ ਨੂੰ ਵੱਢਦਾ ਨੱਕਾ?
ਆਹੋ ਕਰ ਦੇ, ਮੈਂ ਕਿਹਾ ਤੂੰ ਕਰ ਲਾ ਗਾ, ਤੂੰ ਮੰਨਦਾ ਹੀ ਨਹੀਂ ਤੇ।
ਉਹ ਨਹੀਂ ਨਹੀਂ, ਉਹ ਇਹ ਠੀਕ ਆ ਹੁਣ ਤੁਸੀਂ ਨਾਲ, ਬਾਕੀ ਇਹ ਆ ਵੀ ਮੈਨੂੰ ਦੱਸ ਦਿਆ ਕਰੋ, ਜਿਹੜਾ ਮੈਂ ਪਾਣੀ ਪੂਣੀ ਲਾਉਣਾ ਮੈਂ ਆਪੇ ਲਾ ਦਿਆ ਕਰਾਂਗਾ।
ਚੱਲ ਉਹ ਤੈਨੂੰ ਮੈਂ ਦੱਸ ਦੂੰਗਾ ਫਿਰ ਕਿੱਦਾਂ ਕਰਨਾ।
ਹਾਂ ਹਾਂ।
ਤੇ ਬਾਕੀ ਤੂੰ ਸਿਆਣਾ ਹੀ ਆ, ਆਪ ਹੀ ਵੇਖ ਲਈਂ।
ਉਹ ਮੈਂ ਤੇ ਫਿਰ ਹਾਜ਼ਰ ਹੀ ਆ, ਮੈਂ ਤੇ ਵੇਖੋ ਜਿਹੜਾ ਕੰਮ ਮੇਰੇ ਲਾਇਕ ਕਰ ਹੀ ਲਵਾਂਗਾ, ਪਰ ਕੇਵਲ ਏਦਾਂ ਹੁੰਦਾ ਨਾ, ਕੋਈ ਚੀਜ਼ ਮੰਨ ਲਓ ਨਿਗਰਾਨੀ 'ਚ ਨਹੀਂ ਹੁੰਦੀ ਹੈਗੀ ਤੇ ਉਹ ਦੱਸ ਦਿੱਤਾ ਜਾਏ ਤਾਂ ਬੰਦਾ ਵੇਖ ਲੈਂਦਾ ਵਾ ਟਾਈਮ ਟੂ ਟੇਬਲ।
ਆਹੋ, ਇਹ ਤੇ ਗੱਲ ਹੈ।
ਹਾਂ, ਤੇ ਨਾਲੇ ਸੱਚ ਆਪਣਾ ਚਾਚਾ ਜੀ, ਕਿਸੇ ਦਿਨ ਵਿਹਲ ਹੈਗਾ ਵਾ? ਸ਼ਹਿਰ ਨੂੰ ਜਾਣਾ ਸੀ ਥੋੜਾ ਜਿਹਾ।
ਕੋਈ ਨਹੀਂ, ਜਦੋਂ ਮਰਜ਼ੀ ਦੱਸ ਦੇਈਂ।
ਉਹ ਨਾ ਕੰਮ ਦੀ ਸਲਾਹ ਜਿਹੀ ਬਣ ਡਈ ਤੇ ਮੈਂ ਚੱਲ ਵੇਖੀਏ, ਫਿਰ ਉਦੋਂ ਹੀ ਦੱਸਾਂਗਾ ਤੁਹਾਨੂੰ ਜਦੋਂ ਜਾਵਾਂਗੇ।
ਕਿਹੋ ਜਿਹਾ ਕੰਮ ਆ?
ਉਹ ਕੋਈ ਏਦਾਂ ਦਾ ਨਹੀਂ ਆ, ਥੋੜਾ ਜਿਹਾ ਹੈ ਜਾਂ ਤੇ ਕੋਈ ਘਰ ਦੀ ਚੀਜ਼ ਜਿਹੀ ਲਿਆਉਣ, ਮੈਂ ਚੱਲ ਜਾਵਾਂਗੇ ਕਿਤੇ ਦਿਨ, ਜਦੋਂ ਮਿਲਦੀ ਆ ਨਾ ਤੁਹਾਨੂੰ ਫੇਰ ਛੁੱਟੀ ਛੱਟੀ ਤੇ ਫਿਰ ਆਪਾਂ ਦੋਵੇਂ ਜਣੇ ਜਾਵਾਂਗੇ, ਦੋ ਬੰਦਿਆਂ ਦੀ ਸਲਾਹ ਨਾਲੇ ਚੰਗੀ ਹੁੰਦੀ ਹੈ।
ਕੋਈ ਨਹੀਂ, ਮੈਂ ਤੈਨੂੰ ਦੱਸ ਦਾਂਗਾ ਤੇ ਫੇਰ ਹੀ ਚੱਲ ਜਾਂਗੇ ਜਿੱਦਣ ਛੁੱਟੀ ਹੋਏਗੀ ਹੁਣ।
ਹਾਂ।
ਲਵ, ਤੂੰ ਇੱਥੇ ਖਲੋਤਾ, ਗਿਆ ਨਹੀਂ ਝੋਨੇ ਵੱਲ? ਬੰਬੀ ਆ, ਬੱਤੀ ਆ ਗਈ ਆ। ਤੇ ਰਛਪਾਲ।
ਹਾਂਜੀ।
ਤੂੰ ਇੱਧਰ ਆ, ਮੇਰੀ ਗੱਲ ਸੁਣ।
ਆਇਆ ਭਾਬੀ।
ਚਲੋ ਚਾਚਾ ਜੀ ਤੁਸੀਂ ਘਰ ਤੇ ਮੈਂ ਜਰਾ ਮੋਟਰ ਤੋਂ ਫਿਰ ਚੱਕਰ ਮਾਰ ਆਵਾਂ।
ਚੱਲ ਵੇਖ ਆ ਫਿਰ। ਹਾਂਜੀ ਭਾਬੀ ਜੀ।
ਇੱਥੇ ਬਹਿ।
ਹਾਂਜੀ, ਦੱਸੋ।
ਤੈਨੂੰ ਮੈਂ ਨਾ ਗੱਲਾਂ ਬਾਤਾਂ 'ਚ ਬਥੇਰਾ ਸਮਝਾਉਂਦੀ ਹੁੰਦੀ ਹਾਂ, ਪਰ ਤੂੰ ਮੇਰੀ ਇੱਕ ਨਹੀਂ ਸੁਣਦਾ।
ਕੀ ਗੱਲ ਹੋ ਗਈ ਭਾਬੀ?
ਗੱਲ ਵੀ ਤੈਨੂੰ ਮੈਂ ਦੱਸਦੀ ਆ। ਪਹਿਲਾਂ ਦੱਸ, ਪਾਣੀ ਪੀਣਾ?
ਨਹੀਂ, ਪਾਣੀ ਤੇ ਨਹੀਂ ਪੀਣਾ ਭਾਬੀ।
ਪੀਣਾ ਤੇ ਪੀ ਲਾ। ਜਿਹੜੀ ਤੈਨੂੰ ਮੈਂ ਗੱਲ ਦੱਸਣੀ ਆ ਨਾ, ਉਹ ਸੁਣ ਕੇ ਤੇਰੇ ਗਲੇ 'ਚੋਂ ਪਾਣੀ ਵੀ ਨਹੀਂ ਲੰਘਣਾ।
ਭਾਬੀ, ਕੀ ਵਲ ਪਾਈ ਜਾਂਦੀ ਆ? ਗੱਲ ਦੱਸ ਕੀ ਹੋਈ ਆ?
ਅੱਗੇ ਮੈਂ ਇੰਨੇ ਚਿਰ ਦੇ ਗੱਲਾਂ ਦੱਸਦੀ ਹਾਂ ਤੇ ਤੂੰ ਵਲ ਹੀ ਸਮਝਦਾ ਹਾਂ। ਹੁਣ ਮੈਂ ਤੈਨੂੰ ਸਿੱਧਾ ਪ੍ਰੂਫ ਹੀ ਵਿਖਾਉਂਗੀ।
ਕੀ ਗੱਲ ਹੋ ਗਈ ਆ?
ਗੱਲ ਵੇਖ ਕੇ ਨਾ ਤੇ ਤੇਰੇ ਦੰਦ ਜੁੜਨਗੇ, ਜੋ ਕੁਛ ਤੇਰੀ ਕੁੜੀ ਕਰਦੀ ਫਿਰਦੀ ਏ।
ਭਾਬੀ, ਤੈਨੂੰ ਬੜੀ ਵਾਰ ਕਿਹਾ ਮੇਰੀਆਂ ਕੁੜੀਆਂ ਨੂੰ ਨਾ ਕੁਛ ਕਿਹਾ ਕਰ। ਤੂੰ ਇਹੋ ਗੱਲ ਕਰਨ ਲਈ ਬੁਲਾਇਆ ਸੀ ਇੱਥੇ ਮੈਨੂੰ? ਮੈਂ ਕਿਹਾ ਪਤਾ ਨਹੀਂ ਕਾਹਦੇ ਲਈ ਅੱਜ ਘਰ ਆਵਾਜ਼ ਮਾਰ ਲਈ ਆ ਮੈਨੂੰ। ਜੇ ਭਾਬੀ ਮੇਰੀਆਂ ਧੀਆਂ ਨੂੰ ਕੋਈ ਮਾੜਾ ਚੰਗਾ ਕਹਿਣਾ ਨਾ, ਮੈਂ ਉਹਨਾਂ ਲਈ ਨਹੀਂ ਸੁਣ ਸਕਦਾ ਤੇ ਮੈਂ ਚੱਲਿਆ ਈ ਫਿਰ।
ਤੂੰ ਬਹਿ ਤੇ ਸਹੀ, ਤੈਨੂੰ ਮੈਂ ਸਭ ਕੁਝ ਵਿਖਾਉਣੀ ਆ। ਜਿਹੜੀ ਅੱਜ ਤੈਨੂੰ ਮੈਂ ਗੱਲ ਦੱਸਣ ਲੱਗੀ ਆ ਨਾ, ਉਹ ਸੁਣ ਕੇ ਤੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ ਏ। ਤੂੰ ਆਹਨਾ ਮੈਂ ਕੁੜੀਆਂ ਪੜ੍ਹਾਉਣੀਆਂ, ਪੜ੍ਹਾ ਲਿਖਾ ਕੇ ਤੇ ਮੈਂ ਕੁਛ ਬਣਾਉਣਾ ਏ ਇਹਨਾਂ ਨੂੰ। ਉਹ ਬਣ ਗਈਆਂ ਜੋ ਉਹਨਾਂ ਨੇ ਬਣਨਾ ਸੀ। ਆਹ ਸਿਰ 'ਚ ਖੇਹ ਪਵਾ ਤੀ ਆ, ਤੇਰੇ ਵੀ ਤੇ ਸਾਡੇ ਵੀ।
ਕੀ ਗੱਲ ਹੋ ਗਈ ਭਾਬੀ ਇਹੋ ਜਿਹੀ?
ਵਿਖਾਲ ਦਿੰਨੀ ਆ, ਦੱਸੇ ਤੇ ਨਹੀਂ ਨਾ ਯਕੀਨ ਕਰਦਾ, ਸਭ ਕੁਝ ਵਿਖਾਲੂੰ ਤੈਨੂੰ।
ਭਾਬੀ, ਕੀ ਖੇਹ ਪਵਾ ਤੀ ਮੇਰੀ ਧੀਆਂ ਨੇ? ਜਦੋਂ ਵੇਖੋ ਤੂੰ ਉਹਨਾਂ ਦੇ ਦੁਆਲੇ ਹੀ ਹੋਈ ਰਹਿੰਦੀ ਆ। ਹੁਣ ਉਹਨਾਂ ਵਿਚਾਰੀਆਂ ਨੇ ਕੀ ਕਰਤਾ? ਜੋ ਵੀ ਬੋਲਣਾ ਨਾ, ਸੋਚ ਸਮਝ ਕੇ ਬੋਲੀਂ ਭਾਬੀ।
ਮੈਨੂੰ ਪਤਾ ਸੀ ਇਸ ਤਰ੍ਹਾਂ ਤੂੰ ਨਹੀਂ ਮੰਨਣਾ, ਤੈਨੂੰ ਮੈਂ ਪ੍ਰੂਫ ਦਿੰਨੀ ਹੁਣ।
ਕੀ ਪ੍ਰੂਫ ਆ? ਦਿਖਾ ਫਿਰ।
ਖਲੋ ਜਾ, ਤੈਨੂੰ ਵਿਖਾਉਣੀ ਆ ਸਬੂਤ ਸਾਰੇ। ਕਾਹਲਾ ਨਾ ਪੈ ਐਡਾ, ਆ ਵੇਖ ਕੀ ਕਰਤੂਤਾਂ ਕਰਦੀ ਫਿਰਦੀ ਆ।
ਹੁਣ ਕੀ ਸੋਚੀਂ ਪੈ ਗਿਆ? ਹੁਣ ਤੇਰੀ ਬੋਲਤੀ ਬੰਦ ਹੋ ਗਈ ਆ? ਜਦੋਂ ਤੈਨੂੰ ਮੈਂ ਆਹਨੀ ਹਾਂ ਵੀ ਇਹਨਾਂ ਨੂੰ ਮਾੜਾ ਚੰਗਾ ਘਰ ਵੇਖ ਕੇ ਤੇ ਕੋਈ ਵਿਆਹ ਦੇ, ਤੂੰ ਆਹਨਾ ਮੈਂ ਪੜ੍ਹਾ ਲਿਖਾ ਕੇ ਤੇ ਇਹਨਾਂ ਨੂੰ ਖਰੇ ਜੱਜ ਦੀ ਕੁਰਸੀ ਤੇ ਬਿਠਾਉਣਾ। ਵੇਖਿਆ ਨਾ ਕੀ ਕਰਤੂਤਾਂ ਕਰਦੀ ਫਿਰਦੀ ਆ? ਤੂੰ ਤਾਂ ਸਵੇਰੇ ਨਿਕਲ ਜਾਣਾ ਫੈਕਟਰੀ ਤੇ ਤੈਨੂੰ ਪਿੱਛੇ ਦਾ ਕੀ ਪਤਾ ਵੀ ਕੀ ਕਰਦੀ ਫਿਰਦੀ ਆ ਬਗਾਨੇ ਮੁੰਡੇ ਨਾਲ। ਹੁਣ ਕਿਉਂ ਮੂੰਹ ਥੱਲੇ ਕਰਕੇ ਬਹਿ ਗਿਆ ਵਾ? ਫੁੱਟ ਪਾ ਮੂੰਹੋਂ ਕੁਛ ਹੁਣ।
ਮੈਂ ਭਰਜਾਈ ਹੁਣ ਕੀ ਬੋਲਾਂ?
ਤੇ ਰਛਪਾਲ, ਤੈਨੂੰ ਉਹਨਾਂ ਬੋਲਣ ਜੋਗਾ ਛੱਡਿਆ ਹੀ ਨਹੀਂਗਾ। ਉਹ ਖੇਹ ਪਵਾ ਗਈਆਂ ਤੇਰੇ ਸਿਰ 'ਚ ਵੀ ਤੇ ਮੇਰਾ ਪੁੱਤ ਵੀ ਜਿਹੜਾ ਬੜਾ ਉਹਨਾਂ ਤੇ ਮਾਣ ਕਰਦਾ ਸੀ। ਮੇਰੀਆਂ ਭੈਣਾਂ ਬੜੀਆਂ ਚੰਗੀਆਂ।
ਕਿਹੜੀ ਗੱਲ ਹੋ ਗਈ ਆ ਜਿਹੜੀ ਖੇਹ ਪਵਾ ਗਈ ਸਿਰ 'ਤੇ ਉਹਨਾਂ ਨੇ?
ਤੂੰ ਵੀ ਵੇਖੇਂਗੀ ਤੇ ਹੈਰਾਨ ਰਹਿ ਜਾਏਂਗੀ। ਆਹ ਵੇਖ ਲੈ, ਤਾਂ ਹੀ ਤੈਨੂੰ ਮੈਂ ਉਹਨਾਂ ਤੋਂ ਦੂਰ ਰੱਖਦੀ ਹਾਂ। ਆਹ ਵੇਖ ਲਿਆ ਈ?
ਮੰਮੀ, ਇਹ 'ਚ ਕੀ ਆ? ਉਹ ਕੋਈ ਕੰਮ ਹੋਊਗਾ ਤੇ ਤਾਂ ਆਇਆ ਹੋਊਗਾ, ਜ਼ਰੂਰੀ ਵੀ ਉਹ ਗਲਤ ਹੀ ਹੋਣਗੇ?
ਤੇ ਉਹਨੇ ਉਹਦੇ ਕੋਲ ਹੀ ਖਲੋਣਾ ਸੀ।
ਹਾਏ ਤੇ ਮੰਮੀ, ਫਿਰ ਕੀ ਹੈ ਜੇ ਉਹ ਖਲੋ ਗਿਆ? ਤੁਸੀਂ ਨਾ ਸੋਚ, ਏਦਾਂ ਦੀ ਨਾ ਸੋਚੋ, ਨਵ ਹੁਣੀ ਨਹੀਂ ਏਦਾਂ ਦੀਆਂ ਹੈਗੀਆਂ।
ਤੈਨੂੰ ਜ਼ਿਆਦਾ ਪਤਾ ਮੇਰੇ ਨਾਲੋਂ। ਸ਼ੱਕ ਤੇ ਮੈਨੂੰ ਪਹਿਲਾਂ ਤੋਂ ਵੀ ਹੈਗਾ ਸੀ। ਮੈਂ ਉਹਨਾਂ ਨੂੰ ਬੜੇ ਚਿਰ ਦਾ ਵੇਹਨੀ ਹਾਂ, ਵਿਆਹ ਦੇ ਵਿੱਚ ਵੀ ਉਹਦੇ ਵਿੱਚ ਵਿੱਚ ਵੱਜਦੀ ਫਿਰਦੀ ਸੀ। ਫਿਰ ਜੇ ਇਹਨੂੰ ਸੱਟ ਲੱਗ ਗਈ ਤਾਂ ਵੀ ਉਹ ਦਵਾਈਆਂ ਦੇ ਬਹਾਨੇ ਆਇਆ, ਪਰ ਮੇਰੇ ਕੋਲ ਨਾ ਕੋਈ ਪ੍ਰੂਫ ਹੈ ਨਹੀਂ ਸੀ। ਅੱਜ ਤੇ ਉਹਨਾਂ ਨੂੰ ਮੈਂ ਰੰਗੇ ਹੱਥੀਂ ਫੜ ਲਿਆ ਨਾ।
ਸੋਚਿਆ ਨਹੀਂ ਕਿ ਨਵ ਏਦਾਂ ਕਰੂਗੀ। ਹੁਣ ਘਰੋਂ ਬਾਹਰ ਨਿਕਲਣ ਜੋਗਾ ਨਹੀਂ ਛੱਡਿਆ ਮੈਨੂੰ। ਬਾਹਰ ਨਿਕਲਾਂਗਾ, ਕੀ ਲੋਕੀ ਮੇਰੇ ਵੇਖ ਵੇਖ ਕੇ ਕੀ ਕਹਿਣਗੇ ਮੈਨੂੰ?
ਉਹ ਚਾਚਾ ਜੀ, ਕੱਖ ਨਹੀਂ ਆਖਣਗੇ, ਏਦਾਂ ਦਾ ਨਾ ਤੁਸੀਂ ਸੋਚੋ।
ਤੈਨੂੰ ਤੇ ਹੁਣ ਨਾ ਨੱਕ ਡੋਬ ਕੇ ਮਰ ਜਾਣਾ ਚਾਹੀਦਾ, ਖੇਹ ਪਵਾਤੀ ਸਿਰ 'ਚ।
ਮੰਮੀ ਜੀ, ਤੁਸੀਂ ਕਿੱਦਾਂ ਬੋਲਣ ਡਏ ਹੋ? ਏਦਾਂ ਨਹੀਂ ਬੋਲਣਾ ਚਾਹੀਦਾ। ਚਾਚਾ ਜੀ, ਤੁਸੀਂ ਮੰਮੀ ਦੀ ਗੱਲ ਦਾ ਗੁੱਸਾ ਨਾ ਕਰਿਓ।
ਗੁੱਸਾ ਕੀ ਕਰਨਾ ਪੁੱਤ, ਜੋ ਵੀ ਭਰਜਾਈ ਕਹਿਣ ਡਈ ਸੱਚ ਹੀ ਕਹਿਣ ਡਈ ਆ। ਮੈਂ ਇਹਦੀਆਂ ਗੱਲਾਂ ਦਾ ਯਕੀਨ ਨਹੀਂ ਕਰਦਾ ਹੁੰਦਾ, ਪਰ ਕੁੜੀ ਨੇ ਸਿਰ ਤੇ ਸਵਾਹ ਪਵਾ ਕੇ ਰੱਖਤੀ ਮੇਰੇ। ਭਾਬੀ, ਤੂੰ ਸੱਚ ਹੀ ਕਹਿੰਦੀ ਹੁੰਨੀ ਹਾਂ, ਮੇਰੇ ਕੋਲ ਗਲਤੀ ਹੋ ਗਈ ਆ ਜਿਹੜਾ ਇਹਨਾਂ ਨੂੰ ਮੈਂ ਪੜ੍ਹਾ ਲਿਖਾ ਕੇ ਕਹਿਣ ਡਿਆ ਕੁਝ ਬਣਾਉਣਾ ਹੈ। ਮੈਨੂੰ ਇਹਨੂੰ ਕਦੇ ਦਾ ਵਿਆਹ ਦੇਣਾ ਚਾਹੀਦਾ ਸੀ। ਮੇਰੀ ਮੱਤ ਤੇ ਪਰਦਾ ਪਿਆ ਸੀ। ਅੱਜ ਤੁਸੀਂ ਸਬੂਤ ਦਿਖਾਇਆ ਤੇ ਫੇਰ ਮੈਨੂੰ ਪਤਾ ਲੱਗਾ।
ਕਈ ਵਾਰੀ ਮੰਮੀ, ਅੱਖੀਂ ਵੇਖਿਆ ਤੇ ਕੰਨੀਂ ਸੁਣਿਆ ਝੂਠ ਹੋ ਜਾਂਦਾ ਜੇ।
ਐਡੀ ਵੱਡੀ ਗੱਲ ਵੇਖ ਕੇ ਵੀ ਤੂੰ ਅਜੇ ਝੂਠ ਆਖਣ ਡਈ ਆ।
ਨਹੀਂ ਪੁੱਤ, ਭਾਬੀ ਠੀਕ ਹੀ ਕਹਿਣ ਡਈ ਹੈ, ਜੋ ਕਹਿਣ ਡਈ ਹੈ, ਭਾਬੀ ਗਲਤ ਨਹੀਂ।
ਚੱਲ ਚਾਚਾ ਜੀ, ਇਹ ਗੱਲ ਨੂੰ ਤੁਸੀਂ ਛੱਡੋ, ਪਾਣੀ ਪੀਣਾ, ਲਿਆਵਾਂ ਜੀ?
ਨਹੀਂ ਪੁੱਤ, ਪਾਣੀ ਕੀ ਪੀਣਾ ਹੈ ਹੁਣ ਤੇ ਪੁੱਤ, ਜੀ ਕਰਦਾ ਕੁਝ ਖਾ ਕੇ ਹੀ ਮਰ ਜਾਂ ਮੈਂ।
ਚਾਚਾ ਜੀ, ਏਦਾਂ ਨਾ ਕਹੋ, ਧੀਆਂ ਤੁਹਾਡੀਆਂ ਰੁਲ ਜਾਣਗੀਆਂ।
ਤੂੰ ਕਿਉਂ ਮਰਨਾ ਵਾ? ਇਹਨੂੰ ਦੇ ਕੁਝ। ਜਦੋਂ ਇਹਦੀ ਮਾਂ ਮਰੀ ਸੀ ਨਾ, ਉਹ ਨਾ ਮਰਦੀ, ਇਹ ਮਰ ਜਾਂਦੀ। ਉਹ ਤੇ ਚੰਗੀ ਬੜੀ ਸੀ ਵਿਚਾਰੀ।
ਡੈਡੀ, ਬੜੀ ਛੇਤੀ ਆ ਗਏ ਜੇ, ਮੈਨੂੰ ਤਾਂ ਲੱਗਦਾ ਰਾਹ ਚੋਂ ਹੀ ਮੁੜ ਆਏ ਜੇ। ਗਏ ਵੀ ਹੈਗੇ ਡਿਊਟੀ ਤੇ ਕਿ ਨਹੀਂ? ਮੈਂ ਤੁਹਾਨੂੰ ਪੁੱਛਣ ਡਈ, ਤੁਹਾਡਾ ਧਿਆਨ ਕਿੱਥੇ ਆ? ਡੈਡੀ ਬੋਲਣ ਨਹੀਂ ਡਏ।
ਬੋਲਣ ਜੋਗਾ ਪੁੱਤ ਤੁਸੀਂ ਮੈਨੂੰ ਛੱਡਿਆ ਹੀ ਨਹੀਂ ਆ।
ਡੈਡੀ, ਤੁਸੀਂ ਕਿੱਦਾਂ ਬੋਲਣ ਡਏ ਜੇ? ਅੱਜ ਤੱਕ ਇਦਾਂ ਤੇ ਬੋਲੇ ਨਹੀਂ ਤੁਸੀਂ।
ਤੁਸੀਂ ਤਾਂ ਮੇਰੇ ਸਿਰ ਵਿੱਚ ਖੇਹ ਪਵਾ ਕੇ ਰੱਖਤੀ ਆ। ਨਵ ਕਿੱਥੇ ਆ?
ਦੀਦੀ ਤੇ ਅੰਦਰ ਪੜ੍ਹਨ ਡਈ ਆ। ਹੋਇਆ ਕੀ ਆ ਡੈਡੀ? ਤੁਸੀਂ ਬੋਲਣ ਕਿਵੇਂ ਡਏ ਜੇ?
ਮੈਨੂੰ ਪਤਾ ਆ ਉਹ ਕਿੰਨੀ ਕੁ ਪੜ੍ਹਦੀ ਆ।
ਡੈਡੀ, ਹੋਇਆ ਕੀ ਆ?
ਮੰਮੀ, ਤੁਹਾਨੂੰ ਨਾ ਇਦਾਂ ਨਹੀਂ ਕਰਨਾ ਚਾਹੀਦਾ। ਜੇ ਕੋਈ ਗੱਲ ਹੀ ਨਾ ਤੇ ਤੁਸੀਂ ਮੈਨੂੰ ਦੱਸ ਦੇ ਤੇ ਮੈਂ ਆਪੇ ਨਵ ਨੂੰ ਪੁੱਛ ਲੈਂਦੀ।
ਤੂੰ ਉਹਨੂੰ ਕੀ ਪੁੱਛਣਾ ਸੀ? ਤੂੰ ਤਾਂ ਉਹਨੂੰ ਸਪੋਰਟ ਕਰਨੀ ਸੀ ਸਗੋਂ। ਉਹਨੇ ਹੋਰ ਤਾਂ ਹੋ ਜਾਣਾ ਕਿ ਭਰਜਾਈ ਮੇਰੀ ਮੇਰੇ ਨਾਲ ਹੀ ਆ।
ਮੰਮੀ, ਤੁਸੀਂ ਹਾਂ ਕਿੱਦਾਂ ਦੀ ਗੱਲ ਕਰਤੀ ਆ? ਪਰ ਮੈਂ 100 ਵਾਰੀ ਉਹਨਾਂ ਨਾਲ ਹੱਸਦੀ ਖੇਡਦੀ ਰਹਿੰਦੀ ਆ, ਪਰ ਉਹਨੂੰ ਮੈਂ ਪੁੱਠੀ ਮੱਤ ਥੋੜਾ ਦੇਣੀ ਸੀ ਕਿ ਤੂੰ ਆਹ ਕੁਝ ਕਰ। ਪਰ ਮੈਨੂੰ ਯਕੀਨ ਆ ਵੀ ਉਹ ਨਵ ਇਦਾਂ ਦੀ ਨਹੀਂ ਹੈਗੀ। ਤੁਹਾਨੂੰ ਨਾ ਇਹ ਗੱਲ ਦਾ ਭੁਲੇਖਾ ਲੱਗਾ ਏ।
ਇੰਨਾ ਕੁਝ ਅੱਖੀਂ ਵੇਖ ਕੇ ਤੇ ਹਾਲੇ ਵੀ ਨਹੀਂ ਤੈਨੂੰ ਯਕੀਨ? ਹਾਲੇ ਵੀ ਮੈਂ ਝੂਠੀ ਆ?
ਮੰਮੀ, ਝੂਠਿਆਂ ਵਾਲੀ ਨਹੀਂ ਗੱਲ, ਪਰ ਮੈਨੂੰ ਇਹ ਆ ਕਿ ਜੇ ਚਾਚਾ ਜੀ ਨੂੰ ਕੁਝ ਹੋ ਗਿਆ ਤੇ ਫਿਰ ਅਸੀਂ ਕੀ ਕਰਾਂਗੇ?
ਕਿਤੇ ਨਹੀਂ ਕੁਝ ਹੋ ਜਾਂਦਾ ਉਹਨੂੰ, ਉਹਦੀਆਂ ਤੇ ਅੱਖਾਂ ਹੀ ਅੱਜ ਉਘੜੀਆਂ ਵਾ।
ਡੈਡੀ ਜੀ, ਆ ਗਏ ਹੋ ਤੁਸੀਂ? ਬੜੀ ਜਲਦੀ ਆਏ ਹੋ।
ਆ ਗਿਆ ਆ।